ਅਕਸਰ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਨਿਵੇਸ਼ ਹੈ ਕਿਸ ਜਗ੍ਹਾ ਤੇ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਪੈਸਾ ਵੈ ਕਦੀ ਖਰਾਬ ਨਾ ਹੋਵੇ। ਤੇ ਜੇ ਗੱਲ ਕਰੀਏ ਸਰਕਾਰੀ ਅਦਾਰਿਆਂ ਦੀ, ਤਾਂ ਸਰਕਾਰੀ ਅਦਾਰਿਆਂ 'ਚ ਨਿਵੇਸ਼ ਨੂੰ ਜ਼ਿਆਦਾ ਬਿਹਤਰ ਮੰਨਿਆ ਜਾਂਦਾ ਵੈ, ਜ਼ਿਆਦਾ ਵਧੀਆ ਮੰਨਿਆ ਜਾਂਦਾ ਵੈ, ਕਿਉਂਕਿ ਇੱਥੇ ਇਨਵੈਸਟਮੈਂਟ ਦੀ ਸਕੀਮਾਂ ਦੇ ਵਿੱਚ ਕਾਫੀ ਵੈਰਾਈਟੀ ਹੁੰਦੀ ਹੈ ਅਤੇ ਸਕੀਮਾਂ ਦੇ ਉੱਤੇ ਵਿਆਜ ਦਰਾਂ ਨੇ ਕਾਫੀਆਂ ਚੰਗੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਜੋ ਘਾਟੇ ਦਾ ਸੌਦਾ ਹੁੰਦਾ ਵਾ ਬੇਹੱਦ ਘੱਟ ਹੁੰਦਾ ਵਾ। ਲੋਸ ਦੀ ਜੇ ਗੱਲ ਕਰੀਏ ਤਾਂ ਸਰਕਾਰੀ ਅਦਾਰਿਆਂ ਦੇ ਵਿੱਚ ਕੀਤੇ ਗਏ ਨਿਵੇਸ਼ ਦੇ ਵਿੱਚ ਲੋਸ ਨਾ ਬਰਾਬਰ ਹੀ ਮੰਨਿਆ ਜਾਂਦਾ ਵੈ। ਸੋ Post Office ਦੇ ਵਿੱਚ ਵੀ ਅਜਿਹਾ ਹੀ ਹੁੰਦਾ ਵੈ। Post Office ਦੀਆਂ ਸਕੀਮਾਂ ਅਕਸਰ ਕੁਝ ਨਾ ਕੁਝ ਖਾਸ ਲੈ ਕੇ ਆਉਂਦੀਆਂ ਰਹਿੰਦੀਆਂ ਨੇ ਤੇ ਇਹਨਾਂ ਸਕੀਮਾਂ ਦੇ ਵਿੱਚ ਲੋਕਾਂ ਨੂੰ ਜੋ ਲਾਭ ਹੈ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਹਮੇਸ਼ਾ ਮਿਲਦਾ ਵੈ। ਸੋ ਇਸ ਦੇ ਵਿੱਚ ਕੀ ਹੁੰਦਾ ਵੈ ਕਿ ਲੋਕਾਂ ਨੂੰ ਵਧੀਆ ਰਿਟਰਨ ਦਿੱਤਾ ਜਾਂਦਾ ਵੈ ਅਤੇ ਵਿਆਜ ਦਰਾਂ ਵੈ ਕਾਫੀ ਬਿਹਤਰ ਦਿੱਤੀਆਂ ਜਾਂਦੀਆਂ ਵੈ ਅਤੇ ਲੋਕਾਂ ਨੂੰ ਇਸ ਦੇ ਬੈਨੀਫਿਟਸ ਨੇ ਅਕਸਰ ਹੁੰਦੇ ਰਹਿੰਦੇ ਨੇ। ਡਾਕ ਡਾਕ ਵਿਭਾਗ ਦੇ ਨਿਵੇਸ਼ਕਾਂ ਦੇ ਲਈ ਇੱਕ ਜੋ ਬਹੁਤ ਵਧੀਆ scheme ਹੈ, ਜਿਸ ਦੀ ਅੱਜ ਇਸ video ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ scheme ਹੈ ਜੇਕਰ ਜਿਸ ਦੇ ਵਿੱਚ ਤੁਸੀਂ ਲਗਭਗ ਅੱਸੀ ਹਜ਼ਾਰ ਦੇ ਕਰੀਬ ਜੋ ਰਿਟਰਨ ਹੈ ਉਸ ਨੂੰ ਪ੍ਰਾਪਤ ਕਰ ਸਕਦੇ ਹੋ। ਇਸ scheme ਦਾ ਨਾਮ ਹੈ ਜੋ Post Office ਆਰ ਡੀ ਦੇ ਨਾਮ ਤੋਂ ਰੱਖਿਆ ਜਾਂਦਾ ਵੈ ਔਰ ਇਸ scheme ਦੇ ਵਿੱਚ ਜੇਕਰ ਤੁਸੀਂ ਹਰ ਮਹੀਨੇ ਪੈਸੇ ਇਨਵੈਸਟ ਕਰਦੇ ਹੋ ਤਾਂ ਤੁਹਾਡੀ ਪੰਜ ਸਾਲਾਂ ਬਾਅਦ ਜੋ ਮੈਚੁਰਿਟੀ ਹੋਵੇਗੀ scheme ਦੀ, ਉਸ ਦੇ ਵਿੱਚ ਤੁਹਾਨੂੰ ਚੰਗੇ ਵਿਆਜ ਦੇ ਨਾਲ ਤੁਹਾਡੇ ਪੈਸੇ ਨੇ ਉਹ ਮਿਲਣਗੇ। ਜੇ ਗੱਲ ਕਰੀਏ ਜੇਕਰ ਇਸ scheme ਦੇ ਵਿੱਚ ਕਿੰਨੇ ਪੈਸੇ ਹੈ ਜੋ ਕਿ ਲਗਾਏ ਜਾ ਸਕਦੇ ਨੇ, ਸੋ ਇਸ scheme ਦੇ ਵਿੱਚ ਘੱਟ ਤੋਂ ਘੱਟ ਜਾਂ ਫਿਰ ਸ਼ੁਰੂਆਤੀ ਜੋ ਪੈਸੇ ਕਹਿ ਸਕਦੇ ਹਾਂ ਕਿ ਸੌ ਰੁਪਏ ਦੇ ਨਿਵੇਸ਼ ਤੋਂ ਸ਼ੁਰੂ ਹੋ ਜਾਂਦੇ ਅਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕੋਈ ਲਿਮਿਟ ਨਹੀਂ ਹੈ, ਕਿੰਨੇ ਵੀ ਪੈਸੇ ਹੋਣ ਤੁਸੀਂ ਇਸ ਦੇ ਵਿੱਚ ਨਿਵੇਸ਼ ਹੈ ਜੋ ਕਰ ਸਕਦੇ ਹੋ। ਸੋ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਤੁਸੀਂ ਜੋ ਬੱਚਿਆਂ ਦੇ ਯਾਨੀ ਕਿ ਨਾਬਾਲਗ ਨੇ ਜੋ ਉਹਨਾਂ ਦੇ ਵੀ ਖਾਤੇ ਖੋਲ੍ਹ ਸਕਦੇ ਹੋ ਤੇ ਜੋ ਇੱਕ ਉਹਨਾਂ ਦੇ ਮੈਚੁਰਿਟੀ ਦੇ ਲਈ ਉਹਨਾਂ ਦੇ ਵੱਡੇ ਹੋਣ ਦੇ ਤੱਕ ਜੋ ਇਸ ਵਿੱਚ ਪੈਸੇ ਜਮ੍ਹਾਂ ਕਰਵਾ ਸਕਦੇ ਹੋ। ਇੱਕ ਅਲੱਗ-ਅਲੱਗ ਸਕੀਮਾਂ ਆਉਂਦੀਆਂ ਨੇ, ਸੋ ਇਸ scheme ਦੇ ਵਿੱਚ ਵੀ ਕਾਫੀ ਲਾਭ ਹੈ ਜੋ ਦੇਖਣ ਨੂੰ ਮਿਲਦਾ ਵੈ। ਸੋ ਇਸ ਦੇ ਵਿੱਚ ਜੇਕਰ ਤੁਸੀਂ ਅੱਸੀ ਹਜ਼ਾਰ ਦਾ ਰਿਟਰਨ ਚਾਹੁੰਦੇ ਹੋ, ਅੱਸੀ ਹਜ਼ਾਰ ਰੁਪਏ ਇਸ scheme ਦੇ ਰਾਹੀਂ ਕਮਾਉਣੇ ਚਾਹੁੰਦੇ ਹੋ, ਤਾਂ ਤੁਹਾਨੂੰ ਹਰ ਮਹੀਨੇ ਸੱਤ ਹਜ਼ਾਰ ਰੁਪਏ ਦਾ ਨਿਵੇਸ਼ ਕਰਨਾ ਹੋਵੇਗਾ ਤੇ ਇਹ ਨਿਵੇਸ਼ ਹੈ ਜੋ ਲਗਭਗ ਤੁਹਾਨੂੰ ਜੋ ਪੰਜ ਸਾਲਾਂ ਤੱਕ ਕਰਨਾ ਹੋਵੇਗਾ। ਪੰਜ ਸਾਲਾਂ ਦੇ ਵਿੱਚ ਜੋ ਮੈਚੁਰਿਟੀ ਹੈ ਉਹ ਪੰਜ ਸਾਲਾਂ ਬਾਅਦ ਪੂਰੀ ਹੋ ਜਾਵੇਗੀ ਅਤੇ ਤੁਹਾਨੂੰ ਲਗਭਗ ਅੱਸੀ ਹਜ਼ਾਰ ਦੇ ਕਰੀਬ ਵਿਆਜ ਹੈ ਜੋ ਮਿਲ ਜਾਵੇਗਾ। ਸੋ ਇਸ ਦੇ ਨਾਲ ਤੁਹਾਨੂੰ ਕਾਫੀ ਲਾਭ ਹੋਵੇਗਾ ਤੇ ਕੁੱਲ ਰਕਮ ਹੈ ਤੁਹਾਡੀ ਕਰੀਬ ਪੰਜ ਲੱਖ ਦੇ ਨੇੜੇ ਬਣ ਜਾਵੇਗੀ। ਸੋ ਇਸ ਦੀਆਂ ਇਹੋ ਜਿਹੀਆਂ ਸਕੀਮਾਂ ਨੇ ਜੋ ਅਕਸਰ ਡਾਕ ਵਿਭਾਗ ਦੇ ਵੱਲੋਂ ਲਿਆਈਆਂ ਜਾਂਦੀਆਂ ਨੇ, ਜਿਸ ਨੂੰ Post Office investment schemes ਦੇ ਵਜੋਂ ਵੀ ਜਾਣਿਆ ਜਾਂਦਾ। ਵੈਸੇ ਇਹਨਾਂ ਸਕੀਮਾਂ ਦੇ ਵਿੱਚ ਲੋਕ ਅਕਸਰ ਨਿਵੇਸ਼ ਕਰਦੇ ਨੇ ਅਤੇ ਨਿਵੇਸ਼ ਕਰਨ ਤੋਂ ਬਾਅਦ ਚੰਗੇ ਵਿਆਜ ਦਰ ਅਤੇ ਇਨਕਮ ਹੈ ਜੋ ਪ੍ਰਾਪਤ ਕਰਦੇ ਨੇ।